ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇੱਥੇ ਬੋਲਣ ਦਾ ਸਮਾਂ ਦਿੱਤਾ। ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ, ਮੇਰਾ ਨਾਮ ਜੁਝਾਰ ਸਿੰਘ ਹੈ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਗ੍ਰੈਜੂਏਸ਼ਨ ਕਰ ਰਿਹਾ ਥਿਏਟਰ ਦੀ। ਹੁਣ ਥਿਏਟਰ ਨਹੀਂ ਪਤਾ ਹੋਣਾ ਬਹੁਤੇ ਬੱਚਿਆਂ ਨੂੰ ਵੀ ਥਿਏਟਰ ਕੀ ਹੁੰਦਾ। ਜੇ ਮੈਂ ਤੁਹਾਡੀ ਭਾਸ਼ਾ ਦੇ ਵਿੱਚ ਸਮਝਾਵਾਂ ਵੀ ਥਿਏਟਰ ਜਿਹੜੀਆਂ ਤੁਸੀਂ ਫਿਲਮਾਂ ਦੇਖਦੇ ਹੋ, ਉਹਨਾਂ ਫਿਲਮਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਅਦਾਕਾਰ ਅਦਾਕਾਰੀ ਕਰਦੇ ਨੇ, ਉਹ ਅਦਾਕਾਰ ਲੋ ਪੇਸ਼ ਕਰਦੇ ਹਾਂ ਨਾਟਕ ਸੁਲਗਦੀ ਧਰਤੀ। ਅੱਜ ਮੈਨੂੰ ਹਸਪਤਾਲ ਦੀਆਂ ਪੌੜੀਆਂ ਤੇ ਬੈਠੇ ਨੂੰ ਸ਼ਿੰਦਾ ਚਾਚਾ ਬਹੁਤ ਯਾਦ ਆ ਰਿਹਾ ਹੈ। ਹਸਪਤਾਲ ਦੀਆਂ ਪੌੜੀਆਂ ਤੇ ਬੈਠਾ ਮੈਂ ਆਪਣੇ ਕਰਮਾਂ ਨੂੰ ਕੋਸ ਰਿਹਾ। ਕਰਮ, ਕਰਮ ਕੋਈ ਤਕਦੀਰ ਨਹੀਂ, ਸਗੋਂ ਉਹ ਕਰਮ ਜਿਹੜੇ ਮੈਂ ਆਪਣੇ ਇਹਨਾਂ ਹੱਥਾਂ ਨਾਲ ਕੀਤੇ ਨੇ ਤੇ ਜਿਹਦਾ ਨਤੀਜਾ ਇਹ ਨਿਕਲਿਆ ਕਿ ਮੈਂ ਅੱਜ ਹਸਪਤਾਲ ਦੀਆਂ ਪੌੜੀਆਂ 'ਚ ਬੈਠਾ। ਹਸਪਤਾਲ ਦੀਆਂ ਪੌੜੀਆਂ 'ਚ ਬੈਠੇ ਨੂੰ ਮੈਨੂੰ ਸਾਡੇ ਪਿੰਡ ਵਾਲਾ ਸ਼ਿੰਦਾ ਚਾਚਾ ਬਹੁਤ ਯਾਦ ਆ ਰਿਹਾ, ਜਿਹੜਾ ਸਾਡੇ ਪਿੰਡ ਦੀਆਂ ਗਲੀਆਂ 'ਚ ਪਾਗਲ ਹੋਇਆ ਘੁੰਮਦਾ ਤੇ ਆਖਿਆ ਕਰਦਾ ਸੀ, "ਓਏ, ਦਾਰੂ ਨਾ ਪੀਓ, ਨਾ, ਨਾ, ਦਾਰੂ ਨਾ ਪੀਓ, ਓਏ, ਇਹ ਤਾਂ ਡੈਣ ਹੁੰਦੀ ਐ, ਇਹ ਤਾਂ ਘਰਾਂ ਦੇ ਘਰ ਖਾ ਜਾਂਦੀ ਐ, ਨਾ, ਨਾ, ਦਾਰੂ ਨਾ ਪੀਓ, ਦਾਰੂ ਨਾ ਪੀਓ ਬਈ, ਦਾਰੂ ਨਾ ਪੀਓ।" ਖੈਰ, ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਕੌਣ ਹਾਂ ਤੇ ਇੱਥੇ ਆਹ ਹਸਪਤਾਲ ਦੀਆਂ ਪੌੜੀਆਂ 'ਚ ਬੈਠਾ ਕੀ ਕਰ ਰਿਹਾ। ਤਾਂ ਆਓ, ਆਓ ਸੁਣਾਉਣਾ ਮੈਂ ਤੁਹਾਨੂੰ ਇਸ ਦੀ ਕਹਾਣੀ। ਸੁਣੋ ਕਹਾਣੀ ਸਾਹਾਂ ਦੀ, ਸਿਵਿਆਂ ਵੱਲ ਜਾਂਦੇ ਰਾਹਾਂ ਦੀ, ਮੇਰੇ ਦੇਸ਼ ਤੇ ਡੁੱਬਦੇ ਸਾਹਾਂ ਦੀ ਸੁਣੋ ਕਹਾਣੀ। ਮੇਰਾ ਨਾਂ ਗੁਰਮੇਲ ਸਿੰਘ ਹੈ। ਮੇਰਾ ਜਨਮ ਬਾਪੂ ਕਿਸਾਨ ਦੇ ਘਰ ਹੋਇਆ। ਮੇਰੇ ਬਾਪੂ ਦਾ ਨਾਂ ਪੰਜਾਬ ਸਿੰਘ ਹੈ। ਘਰ ਵਿੱਚ ਇੱਕ ਮੇਰੀ ਮਾਂ ਹੈ ਤੇ ਇੱਕ ਮੇਰਾ ਛੋਟਾ ਭਰਾ ਹੈ, ਲਾਲੀ ਨਾਮ ਹੈ ਉਹਦਾ। ਸ਼ਹਿਰ ਗਿਆ, ਡਾਕਟਰੀ ਦੀ ਪੜ੍ਹਾਈ ਕਰਦਾ ਉੱਥੇ ਉਹ। ਜ਼ਿੰਦਗੀ ਦੀ ਦਹਿਲੀਜ਼ ਤੇ ਪੈਰ ਧਰਦੇ ਹੀ ਮੇਰੇ ਪੈਰ ਲੜਖੜਾ ਗਏ। ਮੈਂ ਬੁਰੀ ਸੰਗਤ ਦਾ ਸ਼ਿਕਾਰ ਹੋ ਗਿਆ। ਮੈਂ ਸਕੂਲੋਂ ਭੱਜ ਜਾਂਦਾ, ਜਾ ਕੇ ਸਿਵਿਆਂ 'ਚ ਬੈਠ ਜਾਂਦਾ। ਸਿਵਿਆਂ 'ਚ ਮੇਰੇ ਆੜੀ ਪਹਿਲੇ ਹੀ ਬੈਠੇ ਹੁੰਦੇ। ਉੱਥੇ ਅਸੀਂ ਸੁਲਫਾ ਮਲ ਮਲ ਕੇ ਸਿਗਰਟਾਂ 'ਚ ਭਰ ਲੈਂਦੇ ਤੇ ਉਹਨਾਂ ਦੇ ਗਸ਼ ਖਿੱਚਦੇ। ਸਿਗਰਟ ਦਾ ਧੂੰਆਂ ਜਦੋਂ ਮੇਰੀ ਨਸ ਨਸ ਵਿੱਚ ਦੀ ਹੋ ਕੇ ਮੇਰੇ ਦਿਮਾਗ ਤੱਕ ਪਹੁੰਚਦਾ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਸਵਰਗ ਕੋਈ ਨਹੀਂ ਹੋ ਸਕਦਾ। ਪਰ ਮੈਂ ਭੁੱਲ ਗਿਆ ਸੀ, ਮੈਂ ਭੁੱਲ ਗਿਆ ਸੀ ਜਿਹੜੇ ਰਾਹਾਂ ਨੂੰ ਮੈਂ ਸਵਰਗ ਦਾ ਰਾਹ ਸਮਝਦਾ ਨਾ, ਉਹੀ ਮੇਰੇ ਲਈ ਇੱਕ ਦਿਨ ਨਰਕ ਦਾ ਦੁਆਰ ਬਣ ਜਾਣਗੇ। ਸਮਾਂ ਬੀਤਦਾ ਗਿਆ, ਤੁਹਾਡੇ ਵਾਂਗੂ ਸਕੂਲ 'ਚ ਪੜ੍ਹਦਾ ਮੈਂ ਨਸ਼ਿਆਂ ਦਾ ਆਦੀ ਹੋ ਗਿਆ। ਨਸ਼ੇ ਨਾਲ ਟੁੰਨ ਹੋ ਕੇ ਮੈਂ ਬਾਹਰ ਲੜਾਈ ਝਗੜੇ ਕਰਦਾ, ਜਿਹਦੇ ਕਰਕੇ ਸਾਡੇ ਘਰੇ ਉਲਾਂਭੇ ਵੀ ਆਉਣੇ ਸ਼ੁਰੂ ਹੋ ਗਏ ਸੀ। ਆਹ ਦੇਖ ਲੈ, ਆਹ ਦੇਖ ਲੈ ਭਾਈ ਗੁਰਨਾਮ ਪੁਰੇ, ਆਹ ਦੇਖ ਲੈ, ਹੈਂ, ਦੇਖ ਲੈ ਆਪਦੇ ਕੀਤੇ ਦੀ ਕਰਤੂਤ, ਐਡਾ ਵੱਡਾ ਪੱਕਾ ਡਲਾ ਮਾਰ ਕੇ ਮੇਰੇ ਪੁੱਤ ਦਾ ਸਿਰ ਪਾੜਤਾ। ਭਾਈ, ਭਾਈ ਸਾਂਭ ਲੋ, ਭਾਈ ਸਾਂਭ ਲੋ ਜੇ ਸਾਂਭ ਹੁੰਦਾ ਤਾਂ, ਨਹੀਂ ਵੱਡਾ ਹੋ ਕੇ ਤੁਹਾਨੂੰ ਔਖਾ ਕਰੂ ਇਹ, ਆਹ ਤੁਹਾਡੇ ਸਿਰ 'ਚ ਕਰੂ ਇਹ ਗਲੀਆਂ। ਹਾਂ, ਉਹ ਤਾਂ ਗਾਲਾਂ ਦੇ ਕੇ ਚਲੀ ਜਾਂਦੀ ਤੇ ਮੇਰੀ ਮਾਂ ਮੇਰੇ ਮਗਰ ਪੈ ਜਾਂਦੀ, ਵੇ ਕਪੁੱਤਾ, ਵੇ ਕਿਉਂ ਤੂੰ ਮਾਰਨੇ ਕੀਤਾ ਸਾਨੂੰ? ਵੇ ਤੇਰਾ ਪਿਓ ਦਿਨ ਰਾਤ ਮਿਹਨਤਾਂ ਕਰਦਾ ਹੈ, ਤੈਨੂੰ ਪੜ੍ਹਾਈ ਜਾਂਦਾ ਹੈ, ਲਿਖਾਈ ਜਾਂਦਾ ਹੈ। ਵੇ ਉਹਨੇ ਤਾਂ ਕਦੇ ਕਿਸੇ ਕੰਮ ਧੰਦੇ ਵੀ ਨਹੀਂ ਲਾਇਆ ਵੀ ਤੂੰ ਚਾਰ ਅੱਖਰ ਪੜ੍ਹ ਜਾਏਗਾ ਤੇ ਤੇਰਾ ਕੁਝ ਬਣ ਜੂਗਾ। ਵੇ ਪੜ੍ਹ ਲੈ, ਕੰਮ ਆਊਗਾ। ਮੇਰੀ ਮਾਂ ਦੀਆਂ ਇਹਨਾਂ ਗੱਲਾਂ ਦਾ ਮੇਰੇ ਤੇ ਕੋਈ ਅਸਰ ਨਾ ਹੁੰਦਾ, ਸਗੋਂ ਸਾਨੂੰ ਤਾਂ ਇਉਂ ਲੱਗਦਾ ਕਿ ਆ ਪੜ੍ਹ ਲਿਖ ਕੇ ਅਸੀਂ ਲੈਣੇ ਕੀ ਹੈ। ਸਾਰੀ ਦਿਹਾੜੀ ਸਿਗਰਟਾਂ ਪੀਣੀਆਂ, ਸਲਫਾ ਪੀਣਾ ਤੇ ਸ਼ਾਮ ਨੂੰ ਘਰ ਦੀ ਕੱਢੀ ਦਾ ਦੌਰ ਸ਼ੁਰੂ ਹੋ ਜਾਂਦਾ। ਸਾਡਾ ਨਾ ਇੱਕ ਸੀਰੀ ਹੁੰਦਾ ਸੀ, ਪਿੰਦੀ ਨਾਂ ਸੀ ਉਹਦਾ। ਪਤੰਦਰ ਦਾਰੂ ਬੜੀ ਕਮਾਲ ਦੀ ਕੱਢਦਾ ਸੀ ਬਈ। ਪਿੰਦੀ ਨਾ ਜ਼ਿੰਦਗੀ 'ਚ ਭਲਵਾਨ ਬਣਨਾ ਚਾਹੁੰਦਾ ਸੀ, ਪਰ ਆਹ ਘਰ ਦੀਆਂ ਤੰਗੀਆਂ ਤੁਰਸ਼ੀਆਂ ਕਰਕੇ ਭਲਵਾਨ ਨਾ ਬਣ ਸਕਿਆ। ਹੁਣ ਜਦੋਂ ਸ਼ਾਮ ਦੀ ਮਹਿਫਲ 'ਚ ਦਾਰੂ ਪਿੰਦੀ ਦੇ ਦਿਮਾਗ ਨੂੰ ਚੜ੍ਹ ਜਾਂਦੀ, ਤਾਂ ਉਹ ਸਾਨੂੰ ਝੂਠੀ ਭਲਵਾਨੀ ਦੇ ਕਿੱਸੇ ਝੂਠੇ ਸੁਣਾਉਂਦਾ ਰਹਿੰਦਾ। ਹਾਂ ਦੇਖ ਲੈ ਬਈ ਛੋਟਿਆ, ਸੁਣ ਲੈ ਫਿਰ ਮੇਰੀ ਜ਼ਬਾਨੀ ਪਹਿਰੇ ਦੀ ਗੱਲ ਹੈ। ਉਦੋਂ ਨਾ ਛੋਟਿਆ ਆਪਣੇ ਪਿੰਡ ਹੁੰਦੀ ਤੀ ਛਿੰਝ। ਹਾਂ ਛੋਟਿਆ, ਛਿੰਝ ਹੁੰਦੀ ਐ। ਆ ਮੇਰੇ ਵਰਗੇ ਵੱਡੇ ਵੱਡੇ ਭਲਵਾਨ ਘੋਲ ਲੜਦੇ ਹੁੰਦੇ ਐ। ਹਾਂ ਛੋਟਿਆ, ਉਦੋਂ ਨਾ ਅਸਰਾਜ ਵਾਲੇ ਕੋਚੀ ਦੀ ਬਈ ਬੜੀ ਚੜ੍ਹਾਈ ਸੀ। ਛੋਟਿਆ, ਬੜੀ ਚੜ੍ਹਾਈ ਸੀ ਬਈ। ਸਰਾਜ ਵਾਲੇ ਕੋਚੀ ਨੇ ਨਾ ਛੋਟਿਆ ਜਾਂਦਿਆਂ ਸਾਰ ਗੱਡਤੀ ਝੰਡੀ ਮੈਦਾਨ 'ਚ ਪੂਰੇ 101 ਰੁਪਈਆਂ ਦੀ। ਓਏ ਡਰਦਾ ਕੋਈ ਝੰਡੀ ਵੱਲ ਹੀ ਨਾ ਝਾਕੇ। ਫਿਰ ਛੋਟਿਆ, ਮੈਂ ਵੀ ਬੈਠਾ ਤੀ ਇੱਕ ਪਾਸੇ ਜੇ ਤਰਲੇ ਵਾਲੀ ਪੱਗ ਬੰਨ੍ਹੀ। ਮੈਨੂੰ ਮੇਰੇ ਨਾਲ ਦੇ ਕਹਿੰਦੇ, "ਚੱਲ ਵੀ ਪਿੰਦੀ, ਚੱਲ ਵੀ ਪਿੰਦੀ, ਚੱਲ ਵੀ ਪਿੰਦੀ।" ਉਹ ਮੈਂ ਕਿਹਾ, "ਰਹਿਣ ਦੋ, ਆ ਰਹਿਣ ਦੋ, ਤੁਸੀਂ ਜਵਾਕ ਦੇ ਗੋਡੇ ਕਟਾ ਲਓਗੇ ਮੈਥੋਂ, ਤੁਸੀਂ ਰਹਿਣ ਦੋ।" ਕਹਿੰਦੇ, "ਨਹੀਂ, ਚੱਲ ਵੀ ਪਿੰਦੀ, ਚੱਲ ਵੀ ਪਿੰਦੀ, ਚੱਲ ਵੀ ਪਿੰਦੀ।" ਲੈ ਬਈ ਛੋਟਿਆ, ਮੈਂ ਤਾਂ ਮਾਰਿਆ ਕੁੜਤਾ ਚਾਦਰਾ ਜਿਹਾ ਲਾਹ ਕੇ ਇੱਕ ਪਾਸੇ ਤੇ ਵੜ ਗਿਆ ਵਿੱਚ ਮੈਦਾਨ ਦੇ। ਮੈਦਾਨ 'ਚ ਜਾ ਕੇ ਨਾ ਛੋਟਿਆ, ਜਦੋਂ ਕੋਚੀ ਨੇ ਦੇਖੇ ਮੇਰੇ ਫਰਕ ਦੇ ਡੌਲੇ ਜੇ, ਓਏ ਉਹਦੀਆਂ ਤਾਂ ਕੱਛਾਂ ਥਾਈਂ ਤਰੇਲੀਆਂ ਛੁੱਟ ਗਈਆਂ। ਛੋਟਿਆ, ਜਦੋਂ ਮੈਂ ਕੋਚੀ ਨੂੰ ਫੜ ਕੇ ਧੌਣ ਤੋਂ ਆ ਮਾਰਿਆ ਪਟਕਾ ਕੇ, ਏ ਆ ਸੀ। ਓਏ ਕੋਚੀ ਤਾਂ ਮਾਰੇ ਚੀਕਾਂ, ਭੱਜੇ, ਆਏ ਨੀ ਬੀਬੀ, ਆਏ ਨੀ ਬੀਬੀ, ਆਏ ਨੀ ਬੀਬੀ, ਬਚਾਇਓ ਨੀ ਬੀਬੀ। ਇਹ ਜਿਹੜਾ ਪਿੰਦੀ ਸੀ ਨਾ, ਇਹਦੀ ਇੱਕ ਆਦਤ ਮਾੜੀ ਸੀ, ਇਹ ਸ਼ਰਾਬ ਬਹੁਤ ਪੀਂਦਾ ਸੀ। ਇਹਦੀ ਇਸੇ ਆਦਤ ਤੋਂ ਤੰਗ ਆ ਕੇ ਇਹਦੀ ਘਰ ਵਾਲੀ ਇਹਨੂੰ ਛੱਡ ਕੇ ਪਿੰਡ ਦੇ ਕਿਸੇ ਦਾਨੀ ਦਲਾਲ ਨਾਲ ਚਲੀ ਗਈ ਸੀ। ਹੁਣ ਜਦੋਂ ਜਦੋਂ ਭਿੰਦੀ ਗਲੀ 'ਚ ਕੁੱਤਾ ਦੇਖ ਲੈਂਦਾ ਤਾਂ ਕਮਲਾ ਹੋ ਜਾਂਦਾ। ਪਿੰਦਾ ਕੁੱਤੇ ਨੂੰ ਦਾਨੀ ਦਲਾਲ ਸਮਝਦਾ ਸੀ ਤੇ ਹਰ ਦਾਨੀ ਦਲਾਲ ਨੂੰ ਕੁੱਤਾ। ਜਦੋਂ ਇਹ ਕੁੱਤਾ ਗਲੀ 'ਚੋਂ ਲੰਘਿਆ ਤਾਂ ਇੱਕ ਦਿਨ ਪਿੰਦੀ ਕਮਲਾ ਹੋ ਗਿਆ ਤੇ ਮੈਨੂੰ ਕਹਿਣ ਲੱਗਿਆ, ਬਾਈ ਗੁਰਮੇਲ, ਬਾਈ ਗੁਰਮੇਲ, ਉਹ ਜਾਂਦਾ ਹੈ, ਬਾਈ ਉਹ ਜਾਂਦਾ ਹੈ, ਉਹ ਜਾਂਦਾ ਹੈ ਬਾਈ ਦਾਨੀ ਕੁੱਤਾ। ਮੇਰਾ ਘਰ ਤਬਾਹ ਕਰਕੇ ਉਹ ਜਾਂਦਾ ਹੈ, ਉਹ ਜਾਂਦਾ ਹੈ ਬਾਈ। ਇੱਕ ਦਿਨ ਰਾਤ ਦੀ ਪੀਤੀ ਦਾਰੂ ਦਾ ਨਸ਼ਾ ਹਜੇ ਉਤਰਿਆ ਨਹੀਂ ਸੀ। ਮੈਂ ਸ਼ਿੰਦੇ ਚਾਚੇ ਦੇ ਕੋਠੇ 'ਚ ਗਿਆ ਤੇ ਸ਼ਿੰਦਾ ਚਾਚਾ ਉੱਚੀ ਉੱਚੀ ਰੋ ਰਿਹਾ ਸੀ। ਓਏ ਗੁਰਮੇਲ, ਓ ਆਪਾਂ ਪੱਟੇ ਗਏ ਪੁੱਤ ਓਏ। ਓਏ ਰਾਤੀਂ ਆਪਣਾ ਭਿੰਦੀ ਕੁੱਤਿਆਂ ਦੀ ਡਾਰ ਮਗਰ ਭੱਜਿਆ ਜਾਂਦਾ ਸੀ। ਓਏ ਨੇਰੇ ਕਰਕੇ ਦਿਖਿਆ ਨਹੀਂ ਤੇ ਖੂਹ 'ਚ ਜਾ ਡਿੱਗਿਆ। ਤੇ ਡਿੱਗਦੇ ਸਾਰ ਹੀ ਪੂਰਾ ਹੋ ਗਿਆ। ਗੁਰਮੇਲ, ਓਏ ਆਪਣਾ ਭਿੰਦੀ ਪੂਰਾ ਹੋ ਗਿਆ। ਭਿੰਦੀ ਦੀ ਮੌਤ ਤੋਂ ਬਾਅਦ ਅਸੀਂ ਹੋਰ ਵੀ ਸ਼ਰਾਬ ਪੀਣ ਲੱਗੇ। ਦਿਨ ਰਾਤ ਸ਼ਰਾਬ ਨਾਲ ਟੁੰਨ ਹੋਏ ਰਹਿੰਦੇ। ਤੇ ਉਧਰ ਸਾਡੇ ਦੋਹਾਂ ਭਰਾਵਾਂ ਦੀਆਂ ਹਰਕਤਾਂ ਤੋਂ ਤੰਗ ਆ ਕੇ ਮੇਰੇ ਬਾਪੂ ਨੇ ਖੇਤੀ ਕਰਨੀ ਛੱਡ ਦਿੱਤੀ। ਜ਼ਮੀਨ ਚੱਕੀ ਤੇ ਠੇਕੇ ਤੇ ਦੇ ਦਿੱਤੀ। ਹੁਣ ਜਿਹੜਾ ਵੀ ਠੇਕਾ ਆਉਂਦਾ, ਉਹ ਮੈਂ ਤੇ ਮੇਰਾ ਭਰਾ ਲਾਲੀ ਦੋਵੇਂ ਰਲ ਕੇ ਨਸ਼ਾ ਕਰ ਲੈਂਦੇ। ਸਮਾਂ ਏਦਾਂ ਹੀ ਬੀਤਦਾ ਰਿਹਾ। ਇੱਕ ਦਿਨ ਸਾਡੇ ਕੋਲ ਨਸ਼ੇ ਲਈ ਕੋਈ ਪੈਸਾ ਨਹੀਂ ਸੀ ਤੇ ਅਸੀਂ ਬਾਪੂ ਤੋਂ ਜ਼ਮੀਨ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਓ ਬਾਪੂ, ਹਾਂ ਗੱਲ ਸੁਣ ਲੈ ਬਈ ਮੇਰੀ ਕੰਨ ਖੋਲ੍ਹ ਕੇ। ਓ ਤੇਰੀ ਤਾਂ ਅੱਧੀ ਲੰਘ ਗਈ, ਅੱਧੀ ਰਹਿ ਗਈ। ਆ ਤੇਰਾ ਕੀ ਪਤਾ ਹੈ ਹੁਣ ਕਦੋਂ ਪਟਾਕਾ ਪੈ ਜੇ। ਓ ਬਾਪੂ, ਜ਼ਮੀਨ ਤੂੰ ਸਾਡੇ ਨਾਂ ਕਰਾ ਦੇ। ਕਿਉਂ ਲਾਲੀ, ਕੀ ਕਹਿਣਾ ਹੈ? ਹਾਂ, ਹਾਂ, ਹਾਂ ਬਾਈ, ਤੂੰ ਤਾਂ ਸਹੀ ਕਹਿਣਾ। ਬਾਪੂ, ਜ਼ਮੀਨ ਸਾਡੇ ਨਾਂ ਕਰਾ ਦੇ। ਹਾਂ, ਨਾਲੇ ਤੇਰੇ ਜਾਣ ਤੋਂ ਬਾਅਦ ਵੀ ਜ਼ਮੀਨ ਸਾਡੀ ਹੀ ਹੈ। ਹਾਂ, ਤੂੰ ਜ਼ਮੀਨ ਸਾਡੇ ਨਾਂ ਕਰਾ ਦੇ। ਸਾਡੇ ਦੋਹਾਂ ਭਰਾਵਾਂ ਦੀਆਂ ਗੱਲਾਂ 'ਚ ਆ ਕੇ ਮੇਰੀ ਬੇਬੇ ਨੂੰ ਇੱਕ ਆਸ ਦੀ ਕਿਰਨ ਜਾਗੀ ਤੇ ਉਹ ਬਾਪੂ ਨੂੰ ਕਹਿਣ ਲੱਗੀ, ਵੇ ਕਰਮਾਂ ਵਾਲਿਆ, ਵੇ ਕਰਾ ਦੇ ਪੁੱਤਾਂ ਦੇ ਨਾਂ ਜ਼ਮੀਨ। ਵੇ ਸਹੀ ਕਹਿੰਦੇ ਨੇ, ਵੇ ਨਾਲੇ ਆਪਾਂ ਜ਼ਮੀਨ ਕਿਹੜਾ ਹਿੱਕ ਤੇ ਧਰ ਕੇ ਲਿਜਾਣੀ ਐ। ਵੇ ਜ਼ਮੀਨ ਤਾਂ ਆਪਣੇ ਜਿਉਂਦੇ ਜੀ ਵੀ ਇਹਨਾਂ ਦੀ ਐ ਤੇ ਮਰਿਆਂ ਪਿੱਛੋਂ ਵੀ ਇਹਨਾਂ ਦੀ ਐ। ਨਾਲੇ ਜੇ ਇਹ ਕੋਈ ਕੰਮ ਕਾਰ ਕਰਨਗੇ ਨਾ, ਇਹਨਾਂ ਦਾ ਨਪੋਤਿਆਂ ਦਾ ਮਗਜ਼ ਕਿਸੇ ਹੋਰ ਪਾਸੇ ਲੱਗੂਗਾ।
ਵੇ ਕੀ ਪਤਾ, ਵੇ ਕੀ ਪਤਾ ਜਿਹੜਾ ਨਸ਼ਿਆਂ ਦਾ ਕੋਹੜ ਇਹਨਾਂ ਨੂੰ ਲੱਗਿਆ ਨਾ, ਵੇ ਉਹ ਛੁੱਟ ਈ ਜਾਵੇ। ਕਰਾ ਦੇ ਕਰਮਾਂ ਵਾਲਿਆ, ਜ਼ਮੀਨ ਪੁੱਤਾਂ ਦੇ ਨਾਂ ਕਰਾ ਦੇ, ਕਰਾ ਦੇ ਕਰਮਾਂ ਵਾਲਿਆ। ਬੇਬੇ ਦੀਆਂ ਗੱਲਾਂ ਚ ਆ ਕੇ ਬਾਪੂ ਨੇ ਜ਼ਮੀਨ ਸਾਡੇ ਨਾਂ ਕਰਾ ਦਿੱਤੀ। ਜ਼ਮੀਨ ਸਾਡੇ ਨਾਂ ਹੁੰਦਿਆਂ ਹੀ ਸਾਡੇ ਪਿੰਡ ਵਾਲੇ ਕਰਨੈਲ ਵੈਲੀ ਦੇ ਗੇੜੇ ਸਾਡੇ ਘਰ ਵਧ ਗਏ। ਉਹਨੇ ਸਾਡੇ ਨਾਲ ਮੇਲ ਜੋਲ ਵਧਾ ਲਿਆ। ਹੁਣ ਜਦੋਂ ਕਦੇ ਮੈਨੂੰ ਵੀ ਨਸ਼ੇ ਦੀ ਲੋੜ ਹੁੰਦੀ ਨਾ, ਤਾਂ ਮੈਂ ਕਰਨੈਲ ਕੋਲ ਜਾਂਦਾ। ਬਾਈ, ਬਾਈ ਕਰਨੈਲ, ਬਾਈ ਮੇਰੀ ਜਾਨ ਨਿਕਲਦੀ ਆ ਬਾਈ, ਬਾਈ ਸਮਾਨ ਦੇ ਦੇ ਬਾਈ, ਮੇਰੀਆਂ ਤਾਂ ਲੱਤਾਂ ਕੰਮ ਹੀ ਨਹੀਂ ਕਰਦੀਆਂ ਬਾਈ, ਬਾਈ ਸਮਾਨ ਦੇ ਦੇ। ਓਏ ਗੁਰਮੇਲ, ਓਏ ਆਹ ਕਿਹੜੀ ਗੱਲ ਕਰਤੀ ਮੇਰੇ ਯਾਰ? ਸਮਾਨ ਚਾਹੀਦਾ ਹੈ, ਸਮਾਨ ਜਿੰਨਾ ਮਰਜ਼ੀ। ਓਏ ਭੁੱਕੀ, ਫੀਮ, ਡੋਡੇ ਤੇ ਚਿੱਟਾ, ਜਿੰਨਾ ਮਰਜ਼ੀ। ਓ ਨਾਲੇ ਤੈਨੂੰ ਤਾਂ ਪਤਾ ਹੀ ਹੈ ਗੁਰਮੇਲ ਵੀ ਕਰਨੈਲ ਪੈਸੇ ਨਾਲ ਥੋੜ੍ਹੀ ਵਰਤਦਾ ਹੈ। ਉਹ ਕਰਨੈਲ ਤਾਂ ਤੇਰੇ ਵਰਗੇ ਨਾ ਭਰਾਵਾਂ ਨਾਲ ਵਰਤਦਾ ਯਾਰ। ਹੈਂ, ਸਮਾਨ ਚਾਹੀਦਾ? ਆ ਚੱਕ, ਐਸ਼ ਕਰ। ਬੱਕਰੇ ਦੀ ਮਾਂ ਆਖਰ ਕਦੋਂ ਤੱਕ ਖੈਰ ਮਨਾਊਗੀ? ਕਰਨੈਲ ਪਹਿਲਾਂ ਪਹਿਲਾਂ ਤਾਂ ਸਾਨੂੰ ਨਸ਼ੇ ਨੂੰ ਨਾ ਨਾ ਕਰਦਾ, ਫਿਰ ਹੌਲੀ ਹੌਲੀ ਉਸਨੇ ਆਪਣਾ ਪੱਲਾ ਖਿੱਚਣਾ ਸ਼ੁਰੂ ਕਰ ਦਿੱਤਾ ਸੀ। ਹੁਣ ਜਦੋਂ ਅਸੀਂ ਕਰਨੈਲ ਕੋਲ ਜਾਂਦੇ ਤਾਂ ਉਹ ਪੈਸਿਆਂ ਨੂੰ ਸਾਫ਼ ਜਵਾਬ ਦੇ ਦਿੰਦਾ। ਇੱਕ ਦਿਨ ਕਰਨੈਲ ਨੇ ਸਾਨੂੰ ਦੋਹਾਂ ਭਰਾਵਾਂ ਨੂੰ ਖੇਤ ਦਾਰੂ ਪਿਆ ਕੇ ਸਾਡੀ ਸਾਰੀ ਜ਼ਮੀਨ ਆਪਣੇ ਨਾਂ ਗਹਿਣੇ ਕਰਾ ਲਈ। ਜ਼ਮੀਨ ਗਹਿਣੇ ਹੋਣ ਦਾ ਜਦੋਂ ਸਾਨੂੰ ਸਵੇਰੇ ਪਤਾ ਲੱਗਿਆ, ਅਸੀਂ ਕੁਝ ਨਾ ਬੋਲੇ। ਅਸੀਂ ਬੋਲ ਵੀ ਕੀ ਸਕਦੇ ਸੀ, ਕਿਉਂਕਿ ਸਾਨੂੰ ਤਾਂ ਚਾਹੀਦਾ ਸੀ ਸਿਰਫ ਨਸ਼ਾ, ਤੇ ਉਹ ਸਾਨੂੰ ਬਖੂਬੀ ਮਿਲ ਰਿਹਾ ਸੀ। ਸਮਾਂ ਏਦਾਂ ਹੀ ਬੀਤਦਾ ਰਿਹਾ ਤੇ ਉਧਰ ਦੂਜੇ ਪਾਸੇ ਮੇਰਾ ਛੋਟਾ ਭਰਾ ਲਾਲੀ, ਉਹ ਹੁਣ ਕਾਲਜ ਤੋਂ ਘਰ ਆ ਗਿਆ ਸੀ। ਇੱਕ ਪਾਸੇ ਬੈਠਾ ਰਹਿੰਦਾ, ਕਿਸੇ ਨੂੰ ਕੁਝ ਨਾ ਕਹਿੰਦਾ, ਰੋਟੀ ਖਾਣੀ ਛੱਡ ਗਿਆ ਸੀ। ਸਾਨੂੰ ਪਤਾ ਲੱਗਿਆ ਕਿ ਲਾਲੀ ਸ਼ਹਿਰ ਤੋਂ ਨਸ਼ੇ ਦੇ ਟੀਕੇ ਲਾਉਣ ਲੱਗ ਪਿਆ। ਹੁਣ ਜਦੋਂ ਲਾਲੀ ਨੂੰ ਟੀਕਾ ਲਾਉਣ ਲਈ ਨਾੜ ਨਾ ਥਿਆਉਂਦੀ ਤਾਂ ਲਾਲੀ ਤੜਫਦਾ, "ਬਾਈ, ਬਾਈ ਗੁਰਮੇਲ, ਬਾਈ, ਮੇਰੀ ਜਾਨ ਨਿਕਲਦੀ ਆ ਬਾਈ, ਬਾਈ, ਬਾਈ ਮੈਨੂੰ ਸਮਾਨ ਦੇ ਦੇ ਬਾਈ।" ਮੈਂ ਕੀ ਕਰਾਂ? ਮੈਂ ਕੀ ਕਰਾਂ? ਬਾਈ, ਬਾਈ ਮੈਨੂੰ ਸਮਾਨ ਲਿਆ ਦੇ ਬਾਈ, ਬਾਈ, ਬਾਈ ਮੈਨੂੰ ਸਮਾਨ ਲਿਆ ਦੇ ਬਾਈ।
ਇਹ ਟੀਕਾ ਮੇਰੇ ਤੇ ਅਸਰ ਕਿਉਂ ਨਹੀਂ ਕਰਦਾ? ਜਦੋਂ ਲਾਲੀ ਦੀ ਹਾਲਤ ਕੁਝ ਜ਼ਿਆਦਾ ਖਰਾਬ ਹੁੰਦੀ ਤਾਂ ਅਸੀਂ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਏ। ਹਸਪਤਾਲ ਜਾ ਕੇ ਡਾਕਟਰ ਕਹਿੰਦੇ ਕਿ ਲਾਲੀ, ਲਾਲੀ ਨਾਮਰਦ ਹੋ ਗਿਆ ਹੈ। ਲਾਲੀ ਹੁਣ ਕਦੇ ਵੀ ਪਿਓ ਨਹੀਂ ਬਣ ਸਕਦਾ। ਇਹ ਗੱਲ ਸੁਣ ਕੇ ਪਤਾ ਨਹੀਂ ਮੇਰੀ ਬੇਬੇ ਨੂੰ ਕੀ ਹੋਇਆ। ਹੁਣ ਲੱਗੀ ਕਮਲੀਆਂ ਮਾਰਨ, ਆਪਾ ਖੋ ਕੇ ਲੱਗੀ ਕਮਲੀਆਂ ਮਾਰਨ। ਮੇਰਾ ਲਾਲੀ, ਵੇ ਗੁਰਮੇਲ, ਆਹ ਡਾਕਟਰ ਤਾਂ ਨਾ ਨਪੁੱਤਿਆਂ ਦਾ ਝੂਠ ਬੋਲਦਾ ਹੈ। ਹਾਂ, ਵੇ ਮੇਰਾ ਲਾਲੀ ਤਾਂ ਬਿਲਕੁਲ ਠੀਕ ਹੈ। ਹਾਲੇ ਮੈਂ ਮੇਰੇ ਲਾਲੀ ਦਾ ਵਿਆਹ ਕਰਨਾ, ਵੇ ਉਹਨੂੰ ਘੋੜੀ ਚੜ੍ਹਾਉਣਾ, ਫੇਰ ਉਹਦੇ ਨਿਆਣੇ ਨਾ ਮੇਰੇ ਹੱਥੀਂ ਖੇਡਣਗੇ। ਹਾਂ ਗੁਰਮੇਲ, ਡਾਕਟਰ ਤਾਂ ਨਾ ਜੈਰੋ ਦਾ ਝੂਠ ਬੋਲਦਾ ਹੈ। ਝੂਠ ਬੋਲਦਾ ਡਾਕਟਰ, ਝੂਠ ਬੋਲਦਾ। ਬੇਬੇ, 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 ਉੱਠ ਬੇਬੇ। ਹਾਂ ਬੇਬੇ, ਹਾਂ ਬੇਬੇ, ਬੇਬੇ, ਡਾਕਟਰ ਝੂਠ ਬੋਲਦਾ ਹੈ। ਆਪਣਾ ਲਾਲੀ ਤਾਂ ਬਿਲਕੁਲ ਠੀਕ ਹੈ ਬੇਬੇ। ਤੂੰ ਉੱਠ ਬੇਬੇ। ਹਾਂ ਬੇਬੇ, ਲਾਲੀ ਠੀਕ ਹੈ ਬੇਬੇ, ਅੰਦਰ ਪਿਆ। ਬੇਬੇ ਉੱਠ ਬੇਬੇ। ਲਾਲੀ ਦੇ ਨਾਮਰਦ ਹੋਣ ਦੀ ਗੱਲ ਬੇਬੇ ਨਾ ਸਹਾਰਦੀ ਹੋਈ ਸਾਨੂੰ ਛੱਡ ਕੇ ਚਲੀ ਗਈ। ਬੇਬੇ ਦੇ ਜਾਣ ਤੋਂ ਬਾਅਦ, ਬੇਬੇ ਦੇ ਜਾਣ ਤੋਂ ਬਾਅਦ ਬਾਪੂ ਗੁੰਮਸੁੰਮ ਹੋ ਗਿਆ। ਇੱਕ ਪਾਸੇ ਬੈਠਾ ਰਹਿੰਦਾ, ਕਿਸੇ ਨੂੰ ਕੁਝ ਨਾ ਕਹਿੰਦਾ।
ਤੇ ਹੁਣ ਉਧਰ ਕਰਨੈਲ ਵੈਲੀ ਨਾਲ ਕੀਤੇ ਹੋਏ ਕੌਲ ਦੀ ਤਰੀਕ ਨੇੜੇ ਆ ਗਈ ਸੀ। ਹੁਣ ਉਹ ਨਿੱਤ ਸਾਡੇ ਘਰੇ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ। ਨਿੱਤ ਬਾਪੂ ਕੋਲ ਆਉਂਦਾ ਤੇ ਤਾਹਨੇ ਮਿਹਣੇ ਦੇ ਕੇ ਚਲਾ ਜਾਂਦਾ। ਉਹ ਗੱਲ ਸੁਣ ਲੈ ਬਈ ਮੇਰੀ ਪੰਜਾਬ ਸਿਆਂ ਕੰਨ ਖੋਲ੍ਹ ਕੇ। ਉਹ ਤੇਰੇ ਨਾਲ ਕੀਤੇ ਹੋਏ ਕੌਲ ਦੀ ਤਰੀਕ ਨੇੜੇ ਆ ਗਈ। ਚੁੱਪ ਕਰਕੇ, ਓਏ ਚੁੱਪ ਕਰਕੇ ਮੇਰੇ ਪੈਸੇ ਦੇ ਦੇ, ਨਹੀਂ ਫਿਰ ਪੰਜਾਬ ਸਿਆਂ ਆਹ ਕਾਗਜ਼ਾਂ ਤੇ ਅੰਗੂਠਾ ਲਾ ਦੇ। ਹੋ ਮੈਂ ਜਾਨਾ ਸ਼ਹਿਰੋਂ ਪਟਵਾਰੀ ਨੂੰ ਲੈ ਕੇ ਆਉਣਾ, ਚੁੱਪ ਕਰਕੇ ਕਾਗਜ਼ਾਂ ਤੇ ਅੰਗੂਠਾ ਲਾ ਦੇ, ਫੇਰ ਨਾ ਆਖੀਂ, ਫੇਰ ਨਾ ਆਖੀਂ ਕਿ ਐਵੇਂ ਤੈਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪਏ। ਸੁਣ ਗਈ ਗੱਲ? ਕਰਨੈਲ ਦੇ ਨਿੱਤ ਦੇ ਤਾਹਨਿਆਂ ਤੋਂ ਤੰਗ ਆ ਕੇ ਬਾਪੂ ਨੇ ਇੱਕ ਦਿਨ ਕਰਨੈਲ ਨੂੰ ਕਹਿ ਹੀ ਦਿੱਤਾ, ਓ ਭਾਈ ਕਰਨੈਲ, ਭਾਈ ਜਾ, ਜਾ ਕਰਾ ਲੈ ਆਪਣੇ ਨਾਂ ਜ਼ਮੀਨ। ਆ ਮੇਰੇ ਪੱਲੇ ਹੁਣ ਹੈ ਹੀ ਕੀ? ਜ਼ਮੀਨ ਤਾਂ ਜੱਟ ਦੀ ਮਾਂ ਹੁੰਦੀ ਐ। ਆ ਮੇਰੇ ਕਪੁੱਤਾਂ ਨੇ, ਆ ਮੇਰੇ ਕਪੁੱਤਾਂ ਨੇ ਤਾਂ ਉਹ ਵੀ ਨਹੀਂ ਸੰਭਾਲੀ। ਜਾ ਭਾਈ, ਕਰਾ ਲੈ ਆਪਣੇ ਨਾਂ ਜ਼ਮੀਨ। ਓਏ ਰੱਬਾ, ਓਏ ਰੱਬਾ, ਇਹਨਾਂ ਦੋ ਕਪੁੱਤਾਂ ਨਾਲੋਂ ਮੈਨੂੰ ਇੱਕ ਧੀ ਦੇ ਦਿੰਦਾ, ਘੱਟੋ ਘੱਟ ਮੇਰਾ ਦੁੱਖ ਤਾਂ ਵੰਡਾਉਂਦੀ, ਮੇਰਾ ਦੁੱਖ ਤਾਂ ਵੰਡਾਉਂਦੀ, ਮੇਰਾ ਦੁੱਖ ਤਾਂ। ਤੇ ਉਧਰ ਜਦੋਂ ਹੀ ਪਟਵਾਰੀ ਦੇ ਲੈ ਕੇ ਆਉਣ ਦੀ ਖਬਰ ਮੇਰੇ ਤੇ ਲਾਲੀ ਦੇ ਕੰਨੀਂ ਪਈ ਤਾਂ ਸਾਨੂੰ ਲੱਗਿਆ, ਸਾਨੂੰ ਲੱਗਿਆ ਜਿਵੇਂ ਧਰਤੀ ਪਾੜ ਗਈ ਹੋਵੇ, ਅਸਮਾਨ ਸਾਡੇ ਸਿਰ ਤੇ ਆ ਡਿੱਗਿਆ ਹੋਵੇ। ਮੈਂ ਲਾਲੀ ਨੂੰ ਆਖਿਆ, ਓਏ ਲਾਲੀ, ਸਾਲਿਆ ਕਰ ਕੁਛ, ਓਏ ਉਹ ਗਿਆ ਪਟਵਾਰੀ ਨੂੰ ਲੈਣ ਤੇ ਲੈ ਕੇ ਆਉਂਦਾ ਹੋਊਗਾ। ਓਏ ਕਰ ਕੁਛ, ਆਪਣੇ ਹੱਥੋਂ ਜ਼ਮੀਨ ਜਾਊਗੀ, ਸਾਲਿਆ ਕਰ ਕੁਛ। ਲਾਲੀ ਵਿਚਾਰਾ ਕੀ ਕਰਨ ਜੋਗਾ ਸੀ? ਲਾਲੀ ਲੱਗਿਆ ਉੱਚੀ ਉੱਚੀ ਰੋਣ, ਬਈ, ਬਈ ਆਪਣੇ ਹੱਥੋਂ ਜ਼ਮੀਨ ਜਾਊਗੀ ਬਈ। ਬਈ, ਬਈ, ਤੂੰ ਜ਼ਮੀਨ ਬਚਾ ਲਾ ਬਈ, ਬਈ, ਬਈ ਜ਼ਮੀਨ ਨਹੀਂ ਜਾਣੀ ਚਾਹੀਦੀ। ਜੇ ਜ਼ਮੀਨ ਜਾਣ ਤੋਂ ਬਾਅਦ, ਜ਼ਮੀਨ ਜਾਣ ਤੋਂ ਬਾਅਦ ਬਈ ਬਾਪੂ ਨੂੰ ਕੁਛ ਹੋ ਗਿਆ। ਨਹੀਂ ਬਈ, ਤੂੰ ਜ਼ਮੀਨ ਬਚਾ ਲਾ, ਤੂੰ ਜ਼ਮੀਨ ਬਚਾ ਲਾ ਬਾਈ, ਤੂੰ ਜ਼ਮੀਨ ਬਚਾ ਲਾ।
ਓ ਲਾਲੀ, ਤੂੰ ਤਾਂ ਸਾਲਿਆ ਜਨਾਨੀਆਂ ਵਾਂਗੂ ਰੋਣ ਲੱਗ ਪਿਆ। ਓਏ ਉੱਠ, ਖੜ੍ਹਾ ਹੋ, ਮਰਦ ਬਣ। ਜੇ ਕਹੇਂ ਤਾਂ ਸਾਲੇ ਕਰਨੈਲ ਵੈਲੀ ਦਾ ਕੰਡਾ ਕੱਢ ਦਈਏ। ਕੀ ਕਹਿਣਾ ਹੈ? ਮੈਂ ਤੇ ਲਾਲੀ ਕਰਨੈਲ ਨੂੰ ਮਾਰਨ ਦੀਆਂ ਵਿਉਂਤਾਂ ਬਣਾਉਣ ਲੱਗ ਪਏ। ਵਿਹੜੇ 'ਚ ਪਏ ਗੜਾਸਾ ਤੇ ਕਿਰਪਾਨ ਚੱਕੇ, ਗੜਾਸਾ ਮੈਂ ਲਾਲੀ ਨੂੰ ਫੜਾਤਾ, ਕਿਰਪਾਨ ਮੈਂ ਆਪ ਚੱਕ ਲਈ। ਹੁਣ ਮੇਰੀ ਪੂਰੀ ਨਿਗਾਹ, ਮੇਰੀ ਪੂਰੀ ਨਿਗਾਹ ਘਰ ਦੇ ਬੂਹੇ ਵੱਲ ਸੀ। ਜਦੋਂ ਹੀ ਘਰ ਦਾ ਗੇਟ ਖੜਕਿਆ, ਜਦੋਂ ਹੀ ਘਰ ਦਾ ਗੇਟ ਖੜਕਿਆ, ਏ ਆ ਪਿਆ, ਆ ਪਿਆ ਓਏ ਵੱਡਾ ਬੈਲੀ ਵੱਡਿਆ, ਵੱਡਾ ਬਣਦਾ ਸੀ ਕਰਨੈਲ ਬੈਲੀ। ਓ ਬਈ ਓਏ, ਓ ਬਈ ਓਏ, ਓਏ ਇਹ ਤਾਂ ਆਪਣਾ ਬਾਪੂ ਸੀ ਓਏ। ਬਾਪੂ, ਬਾਪੂ ਉੱਠ ਬਾਪੂ। ਬਾਪੂ ਉੱਠ ਬਾਪੂ। ਅਸੀਂ ਬਾਪੂ ਪੰਜਾਬ ਸਿੰਘ ਨੂੰ ਚੁੱਕਿਆ ਤੇ ਚੁੱਕ ਕੇ ਹਸਪਤਾਲ ਲੈ ਆਏ। ਹੁਣ ਇੱਕ ਕਮਰੇ 'ਚ ਪਿਆ ਬਾਪੂ ਪੰਜਾਬ ਸਿੰਘ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤੇ ਮੈਂ ਹਸਪਤਾਲ ਦੀਆਂ ਪੌੜੀਆਂ 'ਚ ਬੈਠਾ ਉਹਨਾਂ ਕਰਮਾਂ ਨੂੰ ਕੋਸ ਰਿਹਾ, ਜਿਹੜੇ ਕਰਮ ਮੈਂ ਇਹਨਾਂ ਹੱਥਾਂ ਨਾਲ ਕੀਤੇ ਨੇ, ਜਿਹਦਾ ਨਤੀਜਾ ਇਹ ਨਿਕਲਿਆ ਹੈ ਕਿ ਮੈਂ ਅੱਜ ਹਸਪਤਾਲ ਦੀਆਂ ਪੌੜੀਆਂ 'ਚ ਬੈਠਾ। ਪਰ ਹਾਂ, ਹਾਂ, ਤੁਸੀਂ ਸਾਰੇ ਯਾਦ ਰੱਖੋ, ਯਾਦ ਰੱਖੋ ਤੁਸੀਂ ਸਾਰੇ ਕਿ ਬਾਪੂ ਪੰਜਾਬ ਸਿੰਘ ਪੰਜ ਦਰਿਆਵਾਂ ਦੀ ਧਰਤੀ ਹਜੇ ਜ਼ਖਮੀ ਹੋਇਆ ਹੈ, ਮਰਿਆ ਨਹੀਂ। ਜੇ ਆਪਾਂ ਮਿਲ ਕੇ ਹਿੰਮਤ ਕਰੀਏ ਤਾਂ ਬਾਪੂ ਪੰਜਾਬ ਸਿੰਘ ਨੂੰ ਬਚਾਇਆ ਜਾ ਸਕਦਾ ਹੈ। ਅਜੇ ਨਾ ਆਈ ਮੰਜ਼ਿਲ ਤੇਰੀ, ਅਜੇ ਵਡੇਰਾ ਪਾੜਾ ਏ, ਹਿੰਮਤ ਕਰ ਅਲਬੇਲੇ ਰਾਹੀ, ਅਜੇ ਹਨੇਰਾ ਗਾੜ੍ਹਾ ਏ, ਅਜੇ ਹਨੇਰਾ ਗਾੜ੍ਹਾ ਏ।